ਅੱਜ ਪਿੰਡ ਵੱਡੇ ਸਭਰਾ ਜੀ, ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ ਦੇ ਵਿੱਚ ਜੀ
ਹੋ ਜੂ ਦੋ ਵਜੇ ਤਾਈਂ ਆ। ਚੱਲ ਠੀਕ ਆ।
ਫੰਕਸ਼ਨ ਕਰਵਾਇਆ ਜਾ ਰਿਹਾ ਹੈ ਜੀ ਬੱਚਿਆਂ ਦਾ। ਪਹਿਲੇ ਸਮਿਆਂ ਦੇ ਵਿੱਚ ਬਾਈ ਜੀ ਸਕੂਲਾਂ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਬਾਲ ਸਭਾ ਲੱਗਦੀ ਹੁੰਦੀ ਸੀ। ਤੇ ਆਜੋ ਆਪਾਂ ਵੇਖਦੇ ਹਾਂ ਜੀ ਅੰਦਰ ਜਾ ਕੇ ਸਾਰਾ ਪ੍ਰੋਗਰਾਮ, ਬੱਚੇ ਕੀ ਪਰਫਾਰਮੈਂਸ ਕਰ ਰਹੇ ਆ ਜੀ ਸਾਰਾ। Welcome ਜੀ, ਜੀ ਆਇਆਂ ਨੂੰ।
ਬੋਲ ਨਾ ਸਕਣਾ, ਹੱਦੋਂ ਵੱਧ ਘਬਰਾਏ ਨੇ। ਤਪਦਾ ਹਿਰਦਾ ਔਰੰਗਜ਼ੇਬ ਦਾ, ਖੂਨ ਵਹਾ ਕੇ ਠਾਰ ਦਿਓ। ਹਿੰਦ ਧਰਮ ਦੀ ਰੱਖਿਆ ਦੇ ਲਈ ਸੀ ਤਾ ਦਿੱਤੇ ਔਰੰਗਜ਼ੇਬ ਨੇ ਹਿੰਦ ਧਰਮ ਦੇ ਮੰਦਰ ਜੀ। ਸੋਚ ਕਰੇ ਨਾ ਜ਼ੁਲਮ ਕਮਾਵੇ, ਬੈਠਾ ਦਿੱਲੀ ਹਿੰਦ ਧਰਮ ਦੀ ਰੱਖਿਆ ਦੇ ਲਈ ਸੀਸ ਪਿਤਾ।
ਮਾਪੇ ਤਾਂ ਧੀਆਂ ਨੂੰ ਸੋਹਣੇ ਨੀ ਤੇ, ਮਾਪੇ ਤਾਂ ਧੀਆਂ ਨੂੰ ਲਾਉਂਦੇ ਨੀ ਥੱਕਦੇ, ਸਹੁਰੇ ਕਾਤੋਂ ਕੱਢਦੇ ਨਾ ਗੋਚਾ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ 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 ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ। ਪੈਰਾਂ ਲਈ ਸੋਹਣਿਆ ਪੰਜੇਬਾਂ ਕਢਵਾ ਦੇ, ਗੋਰੀ ਵੀਣੀ ਵਿੱਚ ਵੀ ਮੰਗਾ ਚੜਵਾ ਦੇ। ਵੇ ਤੂੰ ਫਿਕਰ ਕਾਸ ਤੋਂ ਕਰਦਾ ਏ, ਮੈਂ ਰੌਣਕ ਪੂਰੀ ਲਾ ਦੂੰਗੀ, ਗਿੱਧੇ ਦੇ ਵਿੱਚ ਢੋਲਾ ਵੇ, ਸਾਰਾ ਪਿੰਡ ਨਚਾ ਵੇ। ਤਰਵੇ ਮੈਂ ਜਹਾਜ਼ੋਂ ਉਤਰੀ, ਸੂਟ ਕੇਸ ਮੇਰਾ ਫੜ ਵੇ, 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 ਮੈਂ ਜਹਾਜ਼ੋਂ ਉਤਰੀ। ਸੱਸ ਦੀ ਹੋ ਗਈ ਜੂਨ ਖਰਾਬ, ਸੱਸ ਦੀ ਹੋ ਗਈ ਜੂਨ ਖਰਾਬ, ਰੋਟੀ ਨੂੰ ਉਹ ਹੱਥ ਨਾ ਲਾਵੇ, ਆਟੇ ਤੇ ਉਹ ਨੇੜੇ ਨਾ ਜਾਵੇ, ਬਰਗਰ ਪੀਜ਼ੇ ਕਰੋ ਤਿਆਰ, ਕੋਠੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਕੋਠੀ ਆ ਗਈ ਫੈਸ਼ਨਦਾਰ। ਸੂਟਾਂ ਨੂੰ ਉਹ ਹੱਥ ਨਾ ਲਾਵੇ, ਸਾੜੀ ਤੇ ਉਹ ਨੇੜੇ ਨਾ ਜਾਵੇ, ਟੋਪਾਂ ਦੀ ਨਾ ਕਰੋ ਤਿਆਰ, ਕੋਠੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਕੋਠੀ ਆ ਗਈ ਫੈਸ਼ਨਦਾਰ। ਭਾਂਡਿਆਂ ਨੂੰ ਉਹ ਹੱਥ ਨਾ ਲਾਵੇ, ਗੈਸ ਤੇ ਉਹ ਨੇੜੇ ਨਾ ਜਾਵੇ, ਡਿਸ਼ਵਾਸ਼ਰ ਦੀ ਕਰੋ ਤਿਆਰ, ਕੋਠੀ ਆ ਗਈ ਫੈਸ਼ਨਦਾਰ। ਅੰਬਾਂ ਉੱਤੇ ਕੋਇਲ ਬੋਲਦੀ, ਅੰਬਾਂ ਉੱਤੇ ਕੋਇਲ ਬੋਲਦੀ, ਟਾਹਲੀ ਉੱਤੇ ਘੁੱਗੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ। ਪੈਂਦੀ ਆ ਬਈ ਪੈਂਦੀ ਆ, ਵੇਖ ਲੁੱਟੀ ਪੈਂਦੀ ਆ, ਪੈਂਦੀ ਆ ਬਈ ਪੈਂਦੀ ਆ, ਵੇਖ ਲੁੱਟੀ ਪੈਂਦੀ ਆ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ। ਧਾਰਾਂ ਚੋ ਚੋ ਮੈਂ ਮਰ ਜਾਂਦੀ, ਧਾਰਾਂ ਚੋ ਚੋ ਮੈਂ ਮਰ ਜਾਂਦੀ, ਉੱਠਦੀ ਧਾਰ ਦੇ ਤੜਕੇ ਬਈ ਦਿਓਰ ਦਰਾਣੀ ਦੁੱਧ ਪੀ ਜਾਂਦੇ, ਦਿਓਰ ਦਰਾਣੀ ਦੁੱਧ ਪੀ ਜਾਂਦੇ, ਚੋਰੀ ਅੰਦਰ ਵੜ ਕੇ। ਨੀ ਮੇਰੇ ਵਾਰੀ, ਨੀ ਮੇਰੇ ਵਾਰੀ, ਨੀ ਮੇਰੇ ਵਾਰੀ, ਐ ਬਾਲਟੀ ਖੜਕੇ, ਨੀ ਮੇਰੇ ਵਾਰੀ, ਐ ਬਾਲਟੀ ਖੜਕੇ, ਨੀ ਮੇਰੇ ਵਾਰੀ, ਐ ਬਾਲਟੀ ਖੜਕੇ, ਨੀ ਮੇਰੇ ਵਾਰੀ, ਐ ਬਾਲਟੀ ਖੜਕੇ। ਸੁੱਖਣ ਛੱਡ ਪਲਾਜੋ ਪਾਵੇ, ਸੁੱਖਣ ਛੱਡ ਪਲਾਜੋ ਪਾਵੇ, ਸ਼ੀਸ਼ੇ ਮੂਹਰੇ ਪੋਜ ਸ਼ੀਸ਼ੇ ਮੂਹਰੇ ਪੋਜ ਬਣਾਵੇ, ਰੋਜ਼ ਨਵੀਆਂ ਜੀਨਾਂ ਪਾਉਂਦੀ ਏ। ਨੀ ਕੁੜੀਓ ਸੱਸ ਮੇਰੀ, ਨੀ ਕੁੜੀਓ ਸੱਸ ਮੇਰੀ, ਨੀ ਕੁੜੀਓ ਸੱਸ ਮੇਰੀ ਇੰਸਟਾ ਤੇ ਫੋਟੋ ਪਾਉਂਦੀ ਏ। ਨੀ ਕੁੜੀਓ ਸੱਸ ਮੇਰੀ ਇੰਸਟਾ ਤੇ ਫੋਟੋ ਪਾਉਂਦੀ ਏ, ਤੇ ਫੋਟੋ ਪਾਉਂਦੀ ਏ। ਜੇ ਮਾਮੀ ਤੂੰ ਨੱਚਣਾ ਜਾਣਦੀ, ਜੇ ਮਾਮੀ ਤੂੰ ਨੱਚਣਾ ਜਾਣਦੀ, ਦੇ ਗਿੱਧੇ ਵਿੱਚ ਗੇੜਾ, ਨੀ ਰੂਪ ਤੇਰੇ ਤੇ ਗਿੱਟ ਗਿੱਟ ਲਾਲੀ, ਰੂਪ ਤੇਰੇ ਤੇ ਗਿੱਟ ਗਿੱਟ ਲਾਲੀ, ਤੇਥੋਂ ਸੋਹਣਾ ਕਿਹੜਾ, ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ, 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 ਦੀਵਾ ਕੀ ਕਰਨਾ।
ਪਹਿਲਾਂ ਤਾਂ ਨੱਚ ਗਈ ਮਾਮੀ ਮੁੰਡੇ ਦੀ, ਹੁਣ ਚਾਚੀ ਦੀ ਵਾਰੀ।
ਮੇਲਣੇ ਤੇ ਗੇੜਾ, ਮੇਲਣੇ ਤੇ ਗੇੜਾ, ਮੇਲ ਵਜਾਉਂਦਾ ਤਾੜੀ, ਮੇਲਣੇ ਤੇ ਗੇੜਾ, ਮੇਲ ਵਜਾਉਂਦਾ ਤਾੜੀ, ਮੇਲਣੇ ਤੇ ਗੇੜਾ, ਮੇਲ ਵਜਾਉਂਦਾ ਤਾੜੀ, ਮੇਲਣੇ ਤੇ ਗੇੜਾ, ਮੇਲ ਵਜਾਉਂਦਾ ਤਾੜੀ।
ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ,
ਹੂੰ ਮੈਂ ਮਰ ਜਾ।
ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ।
ਵਿੱਚ ਸਕੂਲ ਦੇ ਲੱਗਿਆ ਮੇਲਾ, ਵਿੱਚ ਸਕੂਲ ਦੇ ਲੱਗਿਆ ਮੇਲਾ, ਵੇਖੇ ਕਾਲਜ ਜ਼ਮਾਨਾ, ਬਈ ਉੱਚੀਆਂ ਲੰਮੀਆਂ ਪੈਣ ਪਚਰਕੇ, ਉੱਚੀਆਂ ਲੰਮੀਆਂ ਪੈਣ ਪਚਰਕੇ ਆਈਆਂ ਅਜਰਕਾਨਾ, ਬਈ ਗਿੱਧੇ ਦੇ ਵਿੱਚ ਪੈਣ ਬੋਲੀਆਂ, ਗਿੱਧੇ ਦੇ ਵਿੱਚ ਪੈਣ ਬੋਲੀਆਂ, ਸੁਣ ਕੇ ਜਾਈ ਜਵਾਨਾ, ਦੇਸ਼ ਪੰਜਾਬ ਦੀਆਂ ਉੱਚੀਆਂ ਹੋਣ, ਦੇਸ਼ ਪੰਜਾਬ ਦੀਆਂ ਉੱਚੀਆਂ ਹੋਵਣ ਸ਼ਾਨਾਂ, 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 ਦੇਸ਼ ਪੰਜਾਬ ਦੀਆਂ।
ਨੀ ਪੰਜਾਬ ਹੋਲੀ ਦੱਸੋ ਕਿਹੜਾ ਇਸ ਦਾ ਵਾਲੀ, ਤੁਹਾਨੂੰ ਗੋਰੀਆਂ ਦੇ ਕੁਸ ਪੈ ਗਏ, ਤੁਸੀਂ ਇੱਥੋਂ ਜੋਗੇ ਰਹਿ ਗਏ, ਸੁੰਨੇ ਘਰ ਕੋਠੀਆਂ ਨੀ ਪਿੱਛੇ ਜਿੰਦੇ ਕੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ।
ਛਿੰਦਿਆਂ ਢੋਲਕੀ ਮੰਗਾ ਲੈ ਵੇ, ਨਾਲੇ ਵੇ ਪਰਾਤ, ਛਿੰਦਿਆਂ ਢੋਲਕੀ ਮੰਗਾ ਲੈ ਵੇ, ਨਾਲੇ ਵੇ ਪਰਾਤ, ਉੱਤੇ ਭਾਬੀ ਨੂੰ ਨਚਾ ਲੈ ਵੇ, ਨੱਚੂ ਸਾਰੀ ਰਾਤ, ਉੱਤੇ ਭਾਬੀ ਨੂੰ ਨਚਾ ਲੈ ਵੇ, ਨੱਚੂ ਸਾਰੀ ਰਾਤ, ਉੱਤੇ ਭਾਬੀ ਨੂੰ ਨਚਾ ਲੈ ਵੇ, ਨੱਚੂ ਸਾਰੀ ਰਾਤ।
ਆਣੀ ਬੇਬੇ ਆਵੇ ਬਾਪੂ, ਆਣੀ ਬੇਬੇ ਆਵੇ ਬਾਪੂ, ਐਵੇਂ ਨਾ ਸ਼ਰਮਾਓ, ਬਈ ਡਾਂਸ ਕਰ ਲੋ ਡੀਜੇ ਚੱਲਦਾ, ਕਰ ਲੋ ਡੀਜੇ ਚੱਲਦਾ, ਲੱਕ ਨੂੰ ਜਰਾ ਹਿਲਾਓ ਬਈ, ਸੀਟੀ ਸੂਟੀ ਮਾਰੋ ਮੁੰਡਿਓ, ਸੀਟੀ ਸੂਟੀ ਮਾਰੋ ਮੁੰਡਿਓ, ਕਰ ਦੋ ਸਾਰੀ ਸ਼ਾਹੀ। ਬੇਬੇ ਬਾਪੂ ਦੀ ਜੋੜੀ ਨੱਚਦੀ ਆਈ, ਬੇਬੇ ਬਾਪੂ ਦੀ ਜੋੜੀ ਨੱਚਦੀ ਆਈ, ਬੇਬੇ ਬਾਪੂ ਦੀ ਜੋੜੀ ਨੱਚਦੀ ਆਈ, ਬੇਬੇ ਬਾਪੂ ਦੀ।
ਦਿਨੇ ਵੀ ਲੜਦਾ ਤੇ ਰਾਤੀ ਵੀ ਲੜਦਾ, ਦਿਨੇ ਵੀ ਲੜਦਾ ਤੇ ਰਾਤੀ ਵੀ ਲੜਦਾ, ਹਾਏ ਓ ਮੇਰੇ ਹਾਣੀਆਂ ਰਾਤੀ ਵੀ ਲੜਦਾ। ਪਾਣੀ ਸ਼ਰੀਕਾਂ ਦਾ ਢੋਵੇਂਗਾ, ਪੇਕੇ ਤੁਰ ਗਈ ਤੇ ਕੱਲਾ ਬਹਿ ਕੇ ਰੋਵੇਂਗਾ, ਪੇਕੇ ਤੁਰ ਗਈ ਤੇ ਕੱਲਾ ਬਹਿ ਕੇ ਰੋਵੇਂਗਾ, ਪੇਕੇ ਤੁਰ ਗਈ ਤੇ ਕੱਲਾ ਬਹਿ ਕੇ ਰੋਵੇਂਗਾ।
ਨੀ ਬਿੰਦੀਏ।
ਨੀ ਹੋ।
ਨੀ ਕੱਲ ਤੁਹਾਡੇ ਘਰ ਬੜੀ ਦੇਂਗੜ ਦੇਂਗੜ ਹੁੰਦੀ ਸੀ।
ਨੀ ਕੀ ਦੱਸਾਂ, ਝੱਗਾ ਚੁੱਕਿਆ ਆਪਣੇ ਢਿੱਡ ਨੰਗਾ ਹੁੰਦਾ।
ਨੀ ਆਹੋ, ਨੀ ਮੈਂ ਵੀ ਸੁਣਿਆ ਸੀ ਤੇਰੇ ਵਾਲਾ ਬਾਹਲਾ ਕੱਬਾ ਆ।
ਨੀ ਲੈ, ਤੂੰ ਵੀ ਸੁਣ ਲੈ ਆਪਣੇ ਜੀਜੇ ਦੀਆਂ ਕਰਤੂਤਾਂ। ਜਦੋਂ ਆਈ ਸੀ ਨਾ ਮੈਂ ਨਵੀਂ ਨਵੀਂ ਵਿਆਹੀ, ਕਦੇ ਮੈਨੂੰ ਕਹਿੰਦਾ ਵਿੰਗੀ ਜਿਹੀ ਤੇ ਕਦੇ ਮੈਨੂੰ ਕਹਿੰਦਾ ਟੇਢੀ ਜਿਹੀ, ਕਦੇ ਕਹਿੰਦਾ ਦਾਲ 'ਚ ਪਾਣੀ ਵੱਧ ਆ ਤੇ ਕਦੇ ਕਹਿੰਦਾ ਦਾਲ 'ਚ ਲੂਣ ਘੱਟ ਆ।
ਨੀ ਫੋਟ।
ਨੀ ਇੱਕ ਦਿਨ ਤਾਂ ਮੇਰੇ ਤੇ ਹੋ ਗਿਆ ਤੱਤਾ, ਉਹਨੇ ਤੇ ਮੇਰੇ ਛੱਡੀਆਂ ਤਾੜ ਤਾੜ।
ਨਾ ਤੇਰੇ ਤੋਂ ਨਾ ਛੱਡਿਆ ਕੁਝ?
ਨਾ ਮੈਂ ਕਿਹੜਾ ਘੱਟ ਸੀ, ਮੈਂ ਵੀ ਫਿਰ ਫੜ ਲਿਆ ਚੁੰਡਿਓ।
ਜਦ ਤੁਹਾਡਾ ਜੀਜਾ ਜੀ ਮੈਂ ਚੁੰਡਿਓ ਫੜਿਆ ਵਾਹਿਗੁਰੂ ਕਹਿ ਕੇ।
ਜਦ ਤੁਹਾਡਾ ਜੀਜਾ ਜੀ ਮੈਂ ਚੁੰਡਿਓ ਫੜਿਆ ਵਾਹਿਗੁਰੂ ਕਹਿ ਕੇ।
ਫੇਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ।
ਫੇਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਨੀ ਮੈਂ ਤਾਂ ਕੱਢ ਆਈ ਆਂ ਆਪਣੇ ਵਾਲੇ ਦਾ ਕੰਡਾ, ਹੁਣ ਤੁਸੀਂ ਵੀ ਹੋ ਜੋ ਤਿਆਰ, ਆਪਾਂ ਨੀ ਸਹਿਣਾ ਇਹਨਾਂ ਦਾ ਅੱਤਿਆਚਾਰ।
ਨੀ ਮੈਂ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਝੇ ਦੀ। ਨੀ ਮੈਂ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਝੇ ਦੀ। ਨੀ ਮੈਂ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਝੇ ਦੀ। ਨੀ ਮੈਂ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਝੇ ਦੀ।
ਸੁਣਨੀ ਕੁੜੀਏ ਨੱਚਣ ਵਾਲੀਏ, ਸੁਣਨੀ ਕੁੜੀਏ ਨੱਚਣ ਵਾਲੀਏ, ਨੱਚਦੇ ਨਾ ਸ਼ਰਮਾਈਏ ਬਈ ਹਾਣ ਦਿਆਂ ਨੂੰ ਹਾਣ ਪਿਆਰਾ, ਹਾਣ ਦਿਆਂ ਨੂੰ ਹਾਣ ਪਿਆਰਾ, ਹਾਣ ਬਿਨਾਂ ਨਾ ਲਾਈਏ ਬਈ ਤਾੜੀ ਬਿਨਾਂ ਨਾ ਸਜਦਾ ਗਿੱਧਾ, ਤਾੜੀ ਬਿਨਾਂ ਨਾ ਸਜਦਾ ਗਿੱਧਾ, ਤਾੜੀ ਖੂਬ ਵਜਾਈਏ ਕੁੜੀਓ ਹਾਣ ਦਿਓ, ਖਿੱਚ ਕੇ ਬੋਲੀਆਂ ਪਾਈਏ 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 ਕੁੜੀਓ ਹਾਣ ਦਿਓ।
ਵੀਰ ਮੇਰੇ ਦਾ ਵਿਆਹ ਕੁੜੇ, ਭੈਣਾਂ ਨੂੰ ਚੜਿਆ ਚਾਅ ਕੁੜੇ, ਵੀਰਾਂ ਨੇ ਵੀਰਾਂ ਨੇ ਭੰਗੜਾ ਪਾ ਲਿਆ ਕੋਠੇ ਤੇ, ਕੋਠੇ ਤੇ ਸਪੀਕਰ ਲਾ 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 ਲਿਆ ਕੋਠੇ ਤੇ।
ਜਾਗੋ
ਜਾਗੋ ਲੜੀਆਂ ਮੇਲਣਾ ਆਈਆਂ ਮੋਰਨੀਆਂ ਬਣ ਕੇ ਚਾਚੀ ਦੇ ਵੇਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਚਾਚੀ ਦੇ ਵੇਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਚਾਚੀ ਦੇ ਵੇਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਚਾਚੀ ਦੇ ਵੇਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਚਾਚੀ ਦੇ ਵੇਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਚਾਚੀ ਦੇ ਵੇਹੜੇ। ਚਾਚੀ ਜੀਵੇ ਤੇਰਾ ਕਾਕਾ, ਨਾਲੇ ਜੀਵੇ ਉਹਦਾ ਪਾਪਾ, ਸਾਡੀ ਜਾਗੋ ਦਾ ਮਾਣ ਵਧਾਇਆ ਜਿਹਨੇ ਤੇਲ ਸਰੋਂ ਦਾ ਪਾਇਆ, ਸਾਡੀ ਜਾਗੋ ਦਾ ਮਾਣ ਵਧਾਇਆ ਜਿਹਨੇ ਤੇਲ ਸਰੋਂ ਦਾ ਪਾਇਆ, ਸਾਡੀ ਜਾਗੋ ਦਾ ਮਾਣ ਵਧਾਇਆ ਜਿਹਨੇ ਤੇਲ ਸਰੋਂ ਦਾ ਪਾਇਆ।
ਹਰਿਆਲੀ ਨਾ ਆ ਸਕੇ, ਇਹੋ ਜਿਹੀ ਜ਼ਮੀਨ ਕੋਈ ਬੰਜਰ ਨਹੀਂ। ਦੁਨੀਆ ਜਿੱਤਣ ਵਾਲਾ ਤੂੰ ਹੀ ਸਿਕੰਦਰ ਹੈ, ਤੇਰੀ ਮਿਹਨਤ ਅੱਗੇ ਜੋ ਗੋਡੇ ਨਾ ਟੇਕੇ, ਅਜਿਹਾ ਤੇਰਾ ਮੁਕੱਦਰ ਨਹੀਂ, ਅਜਿਹਾ ਤੇਰਾ ਮੁਕੱਦਰ ਨਹੀਂ। ਨੂੰ ਪੇਸ਼ ਕਰਦਾ ਹੋਇਆ ਗੀਤ ਸਾਡੇ ਸਾਹਮਣੇ ਪੇਸ਼ ਕਰਨ ਜਾ ਰਹੀਆਂ ਹਨ ਤਰੁਣ ਤੇ ਰਮਨ। ਮੈਂ ਤਰਨ ਤੇ ਰਮਨ ਨੂੰ ਸਟੇਜ ਤੇ ਸੱਦਾ ਦਿੰਦੀ ਹਾਂ ਕਿ ਉਹ ਸਟੇਜ ਤੇ ਆਉਣ ਅਤੇ ਆਪਣਾ ਗੀਤ ਪੇਸ਼ ਕਰਨ।
Good afternoon all of you. ਚੁੰਨੀ ਮੇਰੇ ਸਿਰ ਦਾ ਹੀ ਨਹੀਂ, ਮੇਰੀ ਭਟਕਣਾ ਦਾ ਕੱਜਲ।
ਗੁਰੂ ਮੇਰੇ ਵਜੂਦ ਦਾ ਧੁਰਾ।
ਪੰਜਾਬ ਮੇਰੀ ਚੇਤਨਾ ਦੀ ਜਗਦੀ ਲਕੀਰ।
ਘੁੱਗੀਆਂ ਚਿੜੀਆਂ ਦਾ ਗਾਉਣਾ, ਰੀਝਾਂ ਤੇ ਦਰਦਾਂ ਦੇ ਕਲਾਮਈ ਨਮੂਨੇ।
ਚਰਖਾ ਸਿਰਫ ਲੱਕੜ ਦੀ ਇੱਕ ਚੀਜ਼ ਨਹੀਂ, ਸਗੋਂ ਇੱਕ ਸੌਗਾਤ, ਇੱਕ ਮੌਕਾ ਔਰ ਇੱਕ ਹਿੰਮਤ।
ਕਿਰਤ ਕਮਾਈ ਮੇਰੀ ਤਸੱਲੀ, ਮੇਰਾ ਸਕੂਨ।
ਪੰਜਾਬ ਮੇਰੀ ਚੇਤਨਾ ਦੀ ਜਗਦੀ ਲਕੀਰ। ਗਿੱਧਿਆਂ ਦੀ ਧੂੜ ਜਿਹੜੀ ਕਿਸੇ ਦੀਆਂ ਅੱਖਾਂ 'ਚ ਪੈ ਕੇ ਰੜਕ ਨਾ ਬਣੇ। ਮੇਰੀ ਚੁੰਨੀ ਦੇ ਦੋ ਪੱਲੇ ਕਿਸੇ ਫਕੀਰ ਜਿਹੇ, ਮੇਰੇ ਹਾਵ।
ਭਾਵ ਤੇ ਚਿਹਰਾ ਗੰਭੀਰ ਜਏ, ਮੈਨੂੰ ਕੰਠ ਗੁਰਾਂ ਦੀ ਬਾਣੀ ਦੇ ਸ਼ਲੋਕ ਸੁੱਝੇ। ਮੈਂ ਦੇਸ਼ ਪੰਜਾਬ ਦੇ ਸ਼ਬਦ ਕੋਸ਼ ਦੀ ਜਾਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਮੈਂ ਦਰਦ ਬਣਾ ਕੇ ਘੁੱਗੀਆਂ ਚਿੜੀਆਂ ਮਾਰ ਦਿੱਤੇ, ਮੈਂ ਕਿਸਮਤ ਦੀ ਛਾਤੀ ਤੇ ਚਰਖੇ ਡਾ ਦਿੱਤੇ। ਮੈਂ ਤੁਹਾਡੇ ਵਾਂਗੂ ਬਾਹਰਲੀ ਦੁਨੀਆ ਵੇਖੀ ਨਹੀਂ, ਮੈਂ ਕਰਦੇ ਖੱਤਰ ਉੱਤੇ ਕਰੀ ਕਢਾਈ ਹਾਂ। ਮੈਂ ਦਾਦੀਆਂ ਨਾਨੀ ਰੱਖਦੀ ਹਾਂ, ਮੈਨੂੰ ਹੱਥੀਂ ਕੰਮ ਕਰਨੇ ਵਿੱਚ ਪੋਰਾ ਸੰਗ ਨਹੀਂ, ਮੈਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਹਾਂ। ਮੈਂ ਦਾਦੀਆਂ।
ਅਤੇ ਬੱਚੇ, ਟੀਚਰਸ, ਮੈਂ ਸਾਰਿਆਂ ਨੂੰ ਅੱਜ ਦੇ ਇਸ ਸਾਡੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਲਈ ਬਹੁਤ ਹੀ ਉਹਨਾਂ ਦਾ ਧੰਨਵਾਦ ਕਰਦੀ ਹਾਂ। ਉਹਨਾਂ ਨੇ ਆਪਣੇ ਬਹੁਤ ਸੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਆਪਣੇ ਬੱਚਿਆਂ ਦੀਆਂ ਪਰਫਾਰਮੈਂਸ ਦਾ ਆਨੰਦ ਮਾਣਿਆ। ਮੈਨੂੰ ਪੂਰੀ ਆਸ ਹੈ ਕਿ ਸਾਰੇ ਪੇਰੈਂਟਸ ਨੂੰ ਬੱਚਿਆਂ ਦੀ ਪਰਫਾਰਮੈਂਸ ਪਸੰਦ ਆਈਆਂ ਹੋਣਗੀਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਆਪਣੇ ਟੀਚਰ ਸਾਹਿਬਾਨ ਵੱਲੋਂ, ਆਪਣੇ ਮੈਨੇਜਮੈਂਟ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ ਅਤੇ ਐਮ ਡੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹੀ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਬੜੇ ਹੀ ਸਾਲਾਂ ਬਾਅਦ ਇਹੋ ਜਿਹਾ ਰੰਗਾ ਰੰਗ ਪ੍ਰੋਗਰਾਮ ਵੇਖਣ ਨੂੰ ਮਿਲਿਆ। ਕਰੋਨਾ ਦੇ ਦੌਰ ਦੇ ਦੌਰਾਨ ਪੰਜ ਸਾਲ ਤੋਂ ਕੋਈ ਵੀ ਇਹੋ ਜਿਹਾ ਪ੍ਰੋਗਰਾਮ ਅਸੀਂ ਨਹੀਂ ਕਰ ਸਕੇ। ਆਪਾਂ ਅੱਜ ਇਸ ਪ੍ਰੋਗਰਾਮ ਦਾ ਆਨੰਦ ਮਾਣਿਆ ਹੈ ਬੜੇ ਸਮੇਂ ਦੇ ਬਾਅਦ ਤੇ ਬੜਾ ਚੰਗਾ ਲੱਗਾ ਹੋਵੇਗਾ ਸਾਰਿਆਂ ਨੂੰ। ਤੇ ਇਸ ਖਾਤਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੀ ਆਇਆਂ ਆਖਦੀ ਹਾਂ। ਤੇ ਸਾਰੇ ਬੱਚੇ ਮੇਰੇ ਵੱਲ ਧਿਆਨ ਦੇਣ, ਕੱਲ੍ਹ ਨੂੰ ਆਪਣੇ ਸਕੂਲ ਦੇ ਸਾਰੇ ਬੱਚਿਆਂ ਨੂੰ ਛੁੱਟੀ ਹੈ ਤੇ ਅੱਗੇ ਐਤਵਾਰ ਹੈ ਤੇ ਸੋਮਵਾਰ ਸਾਰੇ ਬੱਚਿਆਂ ਨੇ ਟਾਈਮ ਸਿਰ ਸਕੂਲ ਆਉਣਾ। ਤੇ ਸਾਰਿਆਂ ਦਾ ਜੀ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ, thank you.